ਜਿਹੜੀ ਲੜਾਈ ਸੀਗੀ, ਉਹ ਬੋਲ ਕੇ ਲੜਾਈ ਲੜਨ ਦੀ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਜੰਗਾਂ ਦੀ ਲੜਾਈ ਸ਼ੁਰੂ ਹੋਈ। ਉਹ ਜੰਗ ਦੀ ਲੜਾਈ ਕਿਉਂ ਸੀਗੀ ਕਿ ਉਦੋਂ ਵੀ ਇਹ ਜਿਹੜੀ ਵੱਡੀਆਂ ਹਕੂਮਤਾਂ ਸੀਗੀਆਂ, ਵੱਡੇ ਜਿਹੜੇ ਬਾਬਰ, ਜਾਬਰ ਵਰਗੇ, ਇਹ ਆਪਦਾ ਰਾਜ ਕਰਦੇ ਸੀਗੇ ਤੇ ਇਹ ਲੋਕਾਂ ਤੋਂ ਦਬਾ ਕੇ ਵਸੂਲੀ ਹੱਕ ਖੋਹਦੇ ਸੀਗੇ। ਉਹ ਲੜਾਈ ਅੱਜ 600 ਸਾਲ ਪਹਿਲਾਂ ਵੀ ਸ਼ੁਰੂ ਸੀਗੀ, ਅੱਜ ਵੀ ਲੜਾਈ ਉਹ ਚੱਲਦੀ ਪਈ ਏ। ਤੁਸੀਂ ਉਸ ਵਿਚਾਰਧਾਰਾ ਲੈ ਕੇ ਨੂੰ ਤੁਰੇ ਹੋ ਗੁਰੂ ਨਾਨਕ ਦੀ ਨੂੰ। ਅੱਜ ਉਹਨਾਂ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹ ਕਿਉਂ ਦਿੱਤੀਆਂ ਸੀਗੀਆਂ ਕਿ ਸਾਡੀ ਇਹ ਸਰਕਾਰ ਜਿਹੜੀ ਜ਼ੁਲਮ ਕਰਦੀ ਏ, ਲੋਕਾਂ ਨੂੰ ਗੈਰ ਕਾਨੂੰਨੀ ਨਾਲ ਧਰਮ ਵਿੱਚ ਬਦਲਾਅ ਕਰਦੀ ਏ, ਹਰ ਇੱਕ ਧਰਮ ਦਾ ਸਤਿਕਾਰ ਹੋਣਾ ਚਾਹੀਦਾ ਹੈ। ਉਹ ਸ਼ਹਾਦਤਾਂ ਤਾਂ ਹੋਈਆਂ ਸੀਗੀਆਂ, ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਤੇ ਉਹਨਾਂ ਨੂੰ ਸ਼ਹਾਦਤਾਂ 'ਚ ਜਾਮ ਪੀਣਾ ਪਿਆ। ਉਹ ਐਸੇ ਕਰਕੇ ਹੀ ਕਿ ਸਹੀ ਧਰਮ ਨੂੰ ਬਚਾਉਣਾ ਔਰ ਕਿਰਤ ਨੂੰ ਬਚਾਉਣਾ, ਅੱਜ ਅਸੀਂ ਉਹ ਲੜਾਈ ਲੜਦੇ ਪਏ ਹਾਂ। ਭਰਾਵੋ, ਆ ਤੁਸੀਂ ਜਿਹੜਾ ਤਹੱਈਆ ਕੀਤਾ ਹੈ, ਇਹ ਵਿਸ਼ੇਸ਼ ਤੌਰ ਤੇ ਆਪਣੀ ਸਾਰੇ ਜਥੇਬੰਦੀ ਨੇ, SKM, ਸਾਰੀ ਜਥੇਬੰਦੀਆਂ ਨੇ ਇਹ ਫੈਸਲਾ ਲਿਆ।